ਬਾਕੀ ਸਭ ਚਲੇ ਗਏ ਨੇ। ਮੇਰੀ ਹਾਂ, ਭਰਜਾਈ ਛੋਟੇ ਵੀ ਵੱਡੇ ਵੀ ਚਲੇ ਗਏ ਨੇ, ਭਰਜਾਈਆਂ ਵੀ ਚਲੀ ਗਈਆਂ।
ਸਾਰੇ ਵੱਡੇ ਜੀ? ਉਸ Dost ਦੀ ਯਾਦ ਆਉਂਦੀ ਹੈ?
ਯਾਦ ਆਉਂਦੀ ਹੈ, ਗੁਲਾਮ ਹੁਸੈਨ ਸੀ, ਮੁਹੰਮਦ ਹੁਸੈਨ ਸੀ, ਇਹ ਗੱਲ ਹੈ ਜੀ, ਜਗੀਰਾ ਸੀ, ਇਸ ਤਰ੍ਹਾਂ ਜਿਹੜੇ ਕੋਲ ਸਾਡੇ ਕ- ਬਸਤੀ ਸੀ।
ਆਏ ਹਾਏ, ਓਏ ਹੋਏ, ਨਾਲ ਦੇ ਘਰ ਸੀ ਜਿਹੜੇ, ਹਨਾ?
ਹਾਂ ਹਾਂ ਹਾਂ।
ਤੇ ਜਦੋਂ ਤੁਸੀਂ ਉੱਥੋਂ ਨਿਕਲ ਕੇ ਆਏ, ਉਹਨਾਂ ਨੂੰ ਕੈਸਾ ਲੱਗਿਆ ਹੋਣਾ?
ਉਹਨਾਂ ਮਹਾਰਾਜ ਉਹਨਾਂ ਸਾਨੂੰ ਆਪੇ ਆਖਿਆ ਵੀ ਚਲੇ ਜਾਓ, ਮਾਹੌਲ ਵਿਗੜ ਗਿਆ, ਕਿਉਂਕਿ ਐਸਾ ਬੰਦਾ ਬੰਦੇ ਦਾ ਵੈਰੀ ਹੋ ਗਿਆ।
ਅੱਛਾ, ਇਹ ਮੀਰਾਂ ਸਾਹਿਬ ਉੱਥੇ ਕੀ ਮਤਲਬ ਟਾਕਰਾ ਹੋਇਆ ਸੀ ਕੋਈ?
ਹਾਂ, ਨਹੀਂ ਜੀ, ਗੱਲ ਹੈ ਬਈ ਉੱਥੇ ਉਹ ਫ- ਬਾਹਰੋਂ ਮੁਸਲਮਾਨ ਵਿਚਾਰੇ ਇਕੱਠੇ ਹੋ ਕੇ ਬੈਠੇ ਦੇ ਹਨ, ਬਾਲ ਬੱਚਾ ਲੈ ਕੇ ਪਾਕਿਸਤਾਨ ਜਾਣ ਨੂੰ, ਦਿਮਾਗ ਜੇ ਖਰਾਬ ਕਰ ਛੱਡਿਆ।
ਅੱਛਾ ਅੱਛਾ, ਆਓ।
ਉਹ ਜਿਕੜੀ ਇੰਨੀ ਗੱਲ ਹੋਈ ਤੇ ਉਹਦੇ ਬਾਅਦ ਕੀ ਹੋਇਆ ਭਾਈ, ਉੱਥੇ ਦੁਨੀਆ ਝਾੜ ਧਾੜ ਕਰਕੇ ਪੈ ਗਈ ਉਹਨਾਂ ਵਿਚਾਰਿਆਂ ਤੇ।
ਅੱਛਾ ਅੱਛਾ, ਮਤਲਬ ਕਿ ਜਿਹੜੇ ਮੁਸਲਮਾਨ ਸੀ ਉਹ ਇੱਥੇ ਬੈਠੇ ਸੀ, ਉਹ ਇੱਥੇ ਦੇ ਵਸਨੀਕ ਹੋਏ ਹੋਣੇ।
ਹਾਂ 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 ਹਾਂ,
ਅੱਛਾ, ਉਹਨਾਂ ਦੇ ਉੱਪਰ ਇੱਧਰ ਦੀ ਦੁਨੀਆ ਪੈ ਗਈ।
ਪੈ ਗਈ।
ਠੀਕ ਹੈ।
ਉਹਨਾਂ ਨੂੰ ਮਾਰ ਮੂਰ ਕੇ ਉਹਨਾਂ ਨੂੰ ਤਬਾਹ ਕਰ ਦਿੱਤਾ। ਸਾਨੂੰ ਕੋਈ ਪਤਾ ਨਹੀਂ ਉਹਨਾਂ ਕਿੱਥੇ ਜਾਣਾ, ਕੀ ਕਰਨਾ, ਕੀ ਹੋਣਾ।
ਅੱਛਾ,
ਜਿਸ ਵੇਲੇ ਅਸੀਂ ਜਲੰਧਰ ਪਾਸ ਕੀਤਾ, ਸਾਨੂੰ ਜਲੰਧਰ ਦਾ ਵੀ ਕੋਈ ਪਤਾ ਨਹੀਂ ਸੀ।
ਉਹ
ਅੰਮ੍ਰਿਤਸਰ ਜਾਣਦੇ ਸੀ ਥੋੜਾ ਪਤਾ, ਅੰਮ੍ਰਿਤਸਰ ਬੜਾ ਵੱਡਾ ਸ਼ਹਿਰ ਹੈ, ਸਾਡਾ ਹਿੰਦੂਆਂ ਦਾ ਸ਼ਹਿਰ ਹੈ, ਸਾਡਾ ਸਮਝ ਲੈ ਗੁਰਸਿੱਖਾਂ ਦਾ ਸ਼ਹਿਰ ਹੈ।
ਅੱਛਾ, ਹਾਂਜੀ ਹਾਂਜੀ,
ਅਸੀਂ ਉਸ ਗੱਲ ਨੂੰ ਜਿਖੜੀ ਸਮਝਦੇ ਸੀ।
ਹੂੰ,
ਜਿਸ ਵੇਲੇ ਉਹਦੇ ਤੋਂ ਅੱਗੇ ਗਏ ਤੇ ਫੇਰ ਸਾਡੇ ਜਿਹੜੇ ਦਿਮਾਗ ਨੇ ਸੋਚੇ ਵੀ ਪਤਾ ਨਹੀਂ ਸਾਨੂੰ ਕਿਹੜੇ ਖੂਹ 'ਚ ਸੁੱਟਣਾ।
ਓਹੋ, ਅੱਛਾ, ਮਤਲਬ ਉਹ ਇੰਡੀਅਨ ਆਰਮੀ ਸੀ।
ਦੇਖਿਆ, ਸਭ ਕੁਝ ਦੇਖਿਆ, ਡਾਂਗ ਸੋਟਾ ਚੱਲਦਾ, ਗੋਲੀ ਚੱਲਦੀ, ਬੜੇ ਬੜੀਆਂ ਗੰਨਾਂ ਚੱਲਦੀਆਂ, ਹਵਾਈ ਜਹਾਜ਼ ਦੇ ਡਰਾਫ ਹੁੰਦੀ।
ਓਹੋ ਹੋ, ਅੱਛਾ।
ਵਿੱਚ ਪ੍ਰਗਟਾਏ ਗਏ ਵਿਚਾਰ ਇੰਟਰਵਿਊ ਦੇਣ ਵਾਲੇ ਦੇ ਹਨ। AAPSI SAANJH TV ਅਤੇ ਇੰਟਰਵਿਊ ਲੈਣ ਵਾਲੇ ਦਾ ਪ੍ਰਗਟ ਕੀਤੇ ਵਿਚਾਰਾਂ ਨਾਲ ਕਿਸੇ ਪ੍ਰਕਾਰ ਦਾ ਸਮਰਥਨ ਜਾਂ ਸਹਿਮਤੀ ਨਹੀਂ ਹੈ।
ਹਾਂਜੀ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਮੈਂ ਖੜਾ ਹਾਂ ਆਰਸਪੁਰਾ ਦੇ ਬਾਰਡਰ ਇਲਾਕੇ ਚਕਰੋਈ ਦੇ ਵਿੱਚ। ਇੱਥੋਂ ਜਿਹੜਾ ਪਾਕਿਸਤਾਨ ਦਾ ਬਾਰਡਰ ਕੁਝ ਹੀ ਕਿਲੋਮੀਟਰ, ਬਲਕਿ ਸ਼ਾਇਦ ਕਿਲੋਮੀਟਰ ਵੀ ਨਹੀਂ ਹੋਣਾ, ਥੋੜਾ ਜਿਹਾ ਹੀ ਦੂਰ ਹੈ। ਤੇ ਮੇਰੇ ਨਾਲ ਜੁੜੇ ਨੇ ਸਾਡੇ ਇੱਕ ਇੱਥੇ ਦੇ ਬਜ਼ੁਰਗ ਚਕਰੋਈ ਦੇ।
ਹੂੰ ਹੂੰ
ਲਾਲਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਨਾਰਸੀ ਲਾਲ,
ਬਨਾਰਸੀ ਲਾਲ। ਤੁਹਾਡੀ ਉਮਰ ਕਿੰਨੀ ਹੈ?
ਤਰਿਆਨਵੇਂ ਸਾਲ।
ਤਿਰਾਨਵੇਂ ਸਾਲ। ਮਤਲਬ ਕਿ ਤੁਸੀਂ ਜੋ ਸੰਤਾਲੀ ਦੇ ਵਿੱਚ ਵਾਪਰਿਆ ਇਸ ਇਲਾਕੇ ਦੇ ਵਿੱਚ, ਤੁਸੀਂ ਤੇ ਸਾਰਾ ਹੰਢਾਇਆ ਹੋਣਾ।
ਹਾਂ, ਸਭ ਕੁਝ ਦੇਖਿਆ, ਸਭ ਕੁਝ ਦੇਖਿਆ, ਡਾਂਗ ਸੋਟਾ ਚੱਲਦਾ, ਗੋਲੀ ਚੱਲਦੀ, ਬੜੇ ਬੜੀਆਂ ਗੰਨਾਂ ਚੱਲਦੀਆਂ, ਹਵਾਈ ਜਹਾਜ਼ ਦੇ ਡਰਾਫ ਹੁੰਦੀ, ਸਭ ਕੁਝ।
ਓਹੋ ਹੋ, ਅੱਛਾ। ਤੇ ਤੁਸੀਂ ਇੱਥੇ ਦੇ ਹੀ ਹੋ ਜਾਂ ਪਿੱਛੋਂ?
ਨਹੀਂ, ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਜ਼ਿਲ੍ਹੇ Sialkot ਦੇ ਹਾਂ,
ਅੱਛਾ, ਤੁਸੀਂ Sialkot ਦੇ। Sialkot ਕਿਹੜਾ ਪਿੰਡ ਸੀ ਤੁਹਾਡਾ?
ਪਿੰਡ ਸਲਾਣਕੇ, ਨਾ ਤਹਿਸੀਲ pasrur, ਜ਼ਿਲ੍ਹਾ Sialkot, ਡਾਕਖਾਨਾ ਮਹਾਰਾਜ ਕੇ।
ਪਿੰਡ ਸਲਾਣਕੇ, pasrur. ਅੱਛਾ, ਵਾਹ ਜੀ ਵਾਹ। ਤੇ ਮੈਂ ਤੁਹਾਨੂੰ ਦਰਸ਼ਕੋ ਦੱਸਾਂ ਕਿ ਇਹ ਬਜ਼ੁਰਗ ਸਾਡੇ ਨਾਲ ਖੜੇ ਨੇ, ਤਿਰਾਨਵੇਂ ਸਾਲ ਦੇ ਬਜ਼ੁਰਗ ਨੇ ਔਰ ਚਲਦੇ ਫਿਰਦੇ ਗਲੀ ਚੋਂ ਆ ਰਹੇ ਸੀ ਔਰ ਮੈਂ ਬੇਸਿਕਲੀ ਖੜਾ ਸੀ। ਇਹ ਤੁਸੀਂ ਦੇਖ ਰਹੇ ਹੋ, ਇਹ ਇੱਟਾਂ ਲੱਗੀਆਂ ਹੋਈਆਂ, ਇਹ ਪੁਰਾਣੀਆਂ ਪੁਰਾਣੀ ਹਵੇਲੀ ਹੈ।
ਪੁਰਾਣੀ, ਹਾਂ ਪੁਰਾਣੀ।
ਮੈਂ ਇਹਨਾਂ ਤੋਂ ਪੁੱਛਿਆ ਤੇ ਇਹਨਾਂ ਨੇ ਦੱਸਿਆ, ਲਾਲਾ ਜੀ ਇਹ ਹਵੇਲੀ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਇਹ ਬੜੀ ਸੋਹਣੀ ਬਣੀ ਹੋਈ ਔਰ ਇਹਦੇ ਵਿੱਚ ਸ਼ਾਇਦ ਸੀਮਿੰਟ ਵੀ ਦੂਜਾ ਲੱਗਿਆ ਹੋਇਆ ਹੈ, ਹੈਨਾ?
ਹਾਂ। ਹਾਂ।
ਇਹ ਤੁਸੀਂ ਜਦੋਂ ਆਏ ਸੀ ਇੱਥੇ ਉਸ- ਉਸ- ਉਦੋਂ ਦੀ ਬਣੀ ਹੈ ਜਾਂ ਉਸ ਤੋਂ ਪਹਿਲੇ ਦੀ?
ਉਹ ਤੋਂ ਪਹਿਲਾਂ।
ਇਹ ਉਸ ਤੋਂ ਵੀ ਪਹਿਲੇ ਦੀ ਬਣੀ ਹੋਈ ਹੈ।
ਹਾਂ।
ਤੇ ਇਹ ਮਤਲਬ ਪੁਰਾਣੀਆਂ ਇੱਟਾਂ ਨੇ ਉਸੇ ਵੇਲੇ ਦੀਆਂ।
ਹੂੰ।
ਤੇ ਤੁਸੀਂ ਜਦੋਂ ਆਏ ਹੋਣੇ, ਕਿੰਨੀ ਉਮਰ ਸੀ ਤੁਹਾਡੀ ਇੱਥੇ?
ਹੂੰ। ਜਿਸ ਵੇਲੇ ਅਸੀਂ ਇੱਥੇ ਆਏ ਹਾਂ, ਮੈਂ ਉਸ ਵੇਲੇ ਕੋਈ ਸੋਲਾਂ ਸਾਲ ਦਾ ਸੀ।
ਅੱਛਾ।
ਹਾਂ।
ਫਿਰ ਤੁਸੀਂ ਇਹ ਇਹ ਗਲੀਆਂ ਤੇ ਮਤਲਬ ਬਣਦੀਆਂ, ਮਕਾਨ ਬਣਦੇ ਆਪਣੇ ਅੱਖਾਂ ਦੇ?
ਸ- ਆਪਣੇ ਆਪਣੇ ਹੱਥਾਂ ਨਾਲ ਦੇਖੇ ਸਭ ਕੁਝ।
ਤੇ ਜਦੋਂ ਤੁਸੀਂ ਇੱਥੇ ਆਏ ਸੀ,
ਹੂੰ।
ਇੱਥੇ ਜਿਸਲੇ ਪਹੁੰਚੇ ਸੀ, ਕੀ ਮਾਹੌਲ ਸੀ ਤੇ ਪਿੱਛੋਂ ਕਿਹੜੇ ਮਾਹੌਲ ਚੋਂ ਲੰਘ ਕੇ ਆਏ?
ਹੂੰ। ਅਸੀਂ ਜੀ ਜਿਸ ਵੇਲੇ ਇੱਥੋਂ ਆਏ ਹਾਂ ਨਾ ਇਸ ਜਗ੍ਹਾ, ਉਸ ਵੇਲੇ ਤੇ ਥੋੜਾ ਠੀਕ ਠਾਕ ਸੀ, ਸਾਰੀ ਦੁਨੀਆ ਚਹਿਲ ਪਹਿਲ ਨਾਲ।
ਹਾਂਜੀ। ਇਹ ਕੀ ਇਹ ਕਿਹੜੇ ਸਮੇਂ ਦੀ ਗੱਲ ਹੈ, ਮਤਲਬ ਕਿਹੜਾ ਮਹੀਨਾ ਸੀ?
ਇਹ ਸੰਤਾਲੀ ਦੇ ਦਿਨ ਅੱਸੂ ਕੱਤੇ ਦਾ ਹੀ ਆ, ਜਿਹੜੇ ਮੁੰਜੀ ਪੱਕਣ ਦੇ ਦਿਨ ਹੁੰਦੇ ਨੇ।
ਸੰਤਾਲੀ ਦਾ। ਅੱਛਾ।
ਉਦੋਂ ਬਾਅਦ ਹੀ ਇਹ ਬਾਅਦ ਮਾਹੌਲ ਵਿਗੜ ਗਿਆ।
ਅੱਛਾ।
ਮਾਹੌਲ ਵਿਗੜਨ ਦੇ ਨਾਲ ਦੁਨੀਆ ਨੂੰ ਦੌੜ ਭੱਜ ਪੈ ਗਈ ਹੈ।
ਹੂੰ ਹੂੰ ਹੂੰ।
ਕੋਈ ਇੱਧਰ ਨੂੰ ਚਲੇ ਗਏ ਨੇ, ਕੋਈ ਇੱਧਰ ਨੂੰ ਚਲੇ ਗਏ ਨੇ। ਇਹ ਬੜਿਆਲ ਬਾਹਮਣ ਵਾਲੀ ਨਹਿਰ ਤੇ ਜੇ ਗਏ ਹਾਂ ਜਿਸਲੇ, ਤੇ ਉੱਥੇ ਸਾਨੂੰ ਮੁਸਲਮਾਨ ਪਰਿਓਮ ਦੇ ਵੇਖੇ ਭਰਾ ਭਰਾ ਹੀ ਸਨ ਸਨ ਉਦੋਂ ਵੀ।
ਹਾਂ ਹਾਂ। ਹੂੰ ਹੂੰ। ਅੱਛਾ। ਹਾਂ, ਉਸ ਵੇਲੇ ਠੀਕ।
ਉਹ ਆਖਣ ਲੱਗੇ ਜੀ, ਬਸਾਂ ਉਹਨਾਂ ਨੂੰ ਬੋਲਿਆ ਕਿ ਭਾਈ ਕਿਉਂ ਇਸ ਗੱਲ ਦੇ ਵਿੱਚ ਮਾਹੌਲ ਵਿੱਚ ਫਸ ਗਏ ਹੋ?
ਹੂੰ।
ਕਹਿੰਦਾ ਇਹਨੇ- ਉਹਨਾਂ ਕਿਹਾ ਜੀ ਸੱਚੀ ਗੱਲ ਹੈ, ਸਾਨੂੰ ਕੋਈ ਪਤਾ ਨਹੀਂ, ਕੋਈ ਰੱਬ ਵੱਲੋਂ ਕੋਈ ਸਾਨੂੰ ਕੋਈ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ ਤੇ ਕੀ ਹੋ ਰਿਹਾ ਤੇ ਕੀ ਵਰਤਾਓ ਹੁੰਦਾ ਵਾ ਸਾਡੇ ਨਾਲ।
ਓਹੋ।
ਅਸੀਂ ਕਿਹਾ ਨਹੀਂ ਤੁਸੀਂ।
ਅਸੀਂ ਆਸਤੇ ਆਸਤੇ ਨਾਲ ਅੱਗੇ ਚੱਲਦੇ ਗੱਲ ਕਰਦੇ ਹਾਂ।
ਹਾਂ।
ਅੱਛਾ, ਫਿਰ?
ਫਿਰ ਅਸੀਂ ਇੱਥੋਂ ਚੱਲੇ ਹਾਂ ਤੇ ਸਤਵਾਰੀ ਟੁਰ ਗਏ।
ਹੂੰ। ਅੱਛਾ, ਇੱਥੋਂ ਸਤਵਾਰੀ ਚਲੇ ਗਏ।
ਹਾਂ।
ਆਓ ਜੀ, ਫਿਰ?
ਸਤਵਾਰੀ ਗਏ ਤੇ ਸਤਵਾਰੀ ਅੱਗੇ ਫੌਜ ਦੀਆਂ ਗੱਡੀਆਂ ਆਈਆਂ ਸਨ, ਉਹ ਸਾਨੂੰ ਲੱਦ ਕੇ ਪਠਾਨਕੋਟ ਲੈ ਗਏ।
ਆਸਤੇ ਆਸਤੇ ਪੈਰ ਰੱਖੋ। ਹਾਂਜੀ। ਅੱਛਾ, ਮਤਲਬ ਤੁਸੀਂ ਆਏ ਸੀ ਆਰਐਸਪੁਰਾ ਵਿੱਚ ਤੇ ਬਡਿਆਲ ਬ੍ਰਾਹਮਣਾਂ ਤੋਂ ਕੁਝ ਜਿਹੜੇ ਉਸ ਵੇਲੇ ਦੇ ਮੁਸਲਮਾਨ ਭਰਾ ਤੁਹਾਨੂੰ ਮਿਲੇ, ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਇੱਧਰ ਕਿਉਂ ਆ ਗਏ, ਹੈਨਾ?
ਹਾਂ। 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 ਹਾਂ।
ਫਿਰ ਤੁਸੀਂ ਸਤਵਾਰੀ ਚਲੇ ਗਏ, ਜੰਮੂ ਦੇ ਕੈਂਟ ਵਾਲਾ ਸਾਈਡ, ਹੈਨਾ?
ਹਾਂ। ਹਾਂ, ਬਿਲਕੁਲ।
ਉੱਥੋਂ ਫਿਰ ਆਰਮੀ ਦੀਆਂ ਗੱਡੀਆਂ ਤੁਹਾਨੂੰ ਲੈ ਗਈਆਂ ਉਧਰ ਪਠਾਨਕੋਟ।
ਪਠਾਨਕੋਟ।
ਅੱਛਾ, ਫਿਰ?
ਹਾਂ। ਪਠਾਨਕੋਟ ਤੋਂ ਜਿਸਲੇ ਕੋਈ ਦਿਨ
ਆਸਤੇ।
ਅੱਠ ਹੋਏ
ਹਾਂਜੀ।
ਤੇ ਉੱਥੇ ਰਾਸ਼ਨ ਬੇਲਚੇ ਨਾਲ ਮਿਲਦਾ ਸੀ ਸਾਨੂੰ।
ਅੱਛਾ, ਬੇਲਚਿਆਂ ਦੇ ਨਾਲ।
ਦੋ ਹਾਂ, ਬੇਲਚਿਆਂ ਨਾਲ ਰਾਸ਼ਨ ਦਿੰਦੇ, ਜਿੰਨੇ ਬੰਦੇ ਹੁੰਦੇ ਹਨ, ਜਿੰਨੇ ਜੀਅ ਹੁੰਦੇ ਹਨ, ਉਹਨੇ ਬੇਲਚੇ ਰਾ- ਰਾਸ਼ਨ ਦਿੰਦੇ ਸਨ।
ਅੱਛਾ। ਅੱਛਾ, ਮਤਲਬ ਅਹ, ਜਿਹੜਾ ਵੱਡਾ ਬੇਲਚਾ ਹੁੰਦਾ, ਉਹਦੇ ਨਾਲ ਭਰ ਭਰ ਕੇ ਜਿੰਨੇ ਜੀ ਉਹਨਾਂ ਰਾਸ਼ਨ ਦੇਣਾ ਉਹਨਾਂ ਨੇ ਤੁਹਾਨੂੰ।
ਹਾਂ ਹਾਂ। ਇੰਨੇ ਉਹ ਖਾਧਾ ਅੱਠ ਦਿਨ।
ਅੱਛਾ। ਹੂੰ।
ਅੱਠ ਦੇ ਦਿਨ ਦੇ ਬਾਅਦ ਦੇਖੋ ਜੀ, ਫੇਰ ਰੇਲ ਲੱਗ ਗਈ ਹੈ ਜਿੱਥੇ ਸਾਡਾ ਟੈਂਟ ਲੱਗੇ ਸਨ।
ਆਓ। ਹੂੰ। ਅੱਛਾ।
ਉਹ ਕਹਿਣ ਲੱਗੇ ਜੀ ਤੁਸੀਂ ਇਹਦੇ ਵਿੱਚ ਫਿਰ ਬਹਿ ਜਾਓ।
ਅੱਛਾ।
ਅਸੀਂ ਉੱਥੇ ਬਹਿ ਗਏ, ਸਾਨੂੰ ਕੋਈ ਪਤਾ ਨਹੀਂ ਹੋਣਾ ਕਿੱਥੇ ਜਾਣਾ, ਕੀ ਕਰਨਾ, ਕੀ ਹੋਣਾ।
ਓ ਅੱਛਾ।
ਜਿਸ ਵੇਲੇ ਅਸੀਂ ਜਲੰਧਰ ਪਾਸ ਕੀਤਾ, ਸਾਨੂੰ ਜਲੰਧਰ ਦਾ ਵੀ ਕੋਈ ਪਤਾ ਨਹੀਂ ਸੀ।
ਓ।
ਅੰਮ੍ਰਿਤਸਰ ਜਾਣਦੇ ਸੀ ਥੋੜਾ ਪਤਾ, ਅੰਮ੍ਰਿਤਸਰ ਬੜਾ ਵੱਡਾ ਸ਼ਹਿਰ ਹੈ, ਸਾਡਾ ਹਿੰਦੂਆਂ ਦਾ ਸ਼ਹਿਰ ਹੈ, ਸਾਡਾ ਸਮਝ ਲੈ ਗੁਰਸਿੱਖਾਂ ਦਾ ਸ਼ਹਿਰ ਹੈ।
ਅੱਛਾ। ਹਾਂਜੀ ਹਾਂਜੀ।
ਅਸੀਂ ਉਸ ਗੱਲ ਨੂੰ ਜਿਹੜੀ ਸਮਝਦੇ ਸੀ।
ਹੂੰ।
ਜਿਸ ਵੇਲੇ ਉਹਦੇ ਤੋਂ ਅੱਗੇ ਗਏ ਤੇ ਫੇਰ ਸਾਡੇ ਦ- ਜਿਹੜੇ ਦਿਮਾਗ ਨੇ ਸੋਚੇ ਵੀ ਪਤਾ ਨਹੀਂ ਸਾਨੂੰ ਕਿਹੜੇ ਖੂਹ 'ਚ ਸੁੱਟਣਗੇ।
ਓਹੋ, ਅੱਛਾ, ਮਤਲਬ ਉਹ ਇੰਡੀਅਨ ਆਰਮੀ ਸੀਗੀ?
ਹਾਂ।
ਅੱਛਾ, ਮਤਲਬ ਤੁਸੀਂ ਜਦੋਂ ਇੱਥੇ ਆਏ ਤੇ ਉਦੋਂ ਤੇ ਰਾਜੇ ਦਾ ਰੂਲ ਸੀ।
ਉਦੋਂ ਰਾਜੇ ਦੇ ਮਹਾ- ਮਹਾਰਾਜੇ ਦੇ, ਪਰ ਨਿਕੰਮੇ ਦਾ,
ਹਾਂ, ਅੱਛਾ।
ਜਿਸ ਬੰਦੇ ਦੇ ਕੋਲ ਰਾਸ਼ਨ ਹੀ ਨਹੀਂ ਖ- ਬਾਲ ਬੱਚੇ ਜੋਗਾ, ਬਾਰਡਰ ਨੂੰ ਸੰਭਾਲਣ ਜੋ, ਘਰ ਸੰਭਾਲਣ ਜੋ।
ਹਾਂ, ਓਹੋ, ਅੱਛਾ। ਮਤਲਬ ਉਸ ਵੇਲੇ ਹਰੀ ਸਿੰਘ ਦਾ ਰਾਜ ਸੀ ਨਾ ਇੱਥੇ?
ਆਹ ਆਹੋ, ਪਰ ਨਿਕੰਮਾ ਹੀ ਨਾ।
ਅੱਛਾ, ਉਹ ਇਨ ਅੱਛਾ।
ਜੇ ਕੰਮ ਦਾ ਹੁੰਦਾ ਤੇ ਅਸੀਂ ਲੋਕ ਖੱਜਲ ਨਹੀਂ ਹੁੰਦੇ।
ਓਹੋ।
ਇਹ ਦੁਨੀਆ ਮਰਦੀ ਨਹੀਂ ਸੀ ਜਿੰਨੀ ਦੁਨੀਆ ਮਰੀ ਹੈ।
ਹੂੰ।
ਇਹ ਮੀਰਾਂ ਸਾਹਿਬ।
ਅੱਛਾ, ਇਹ ਮੀਰਾਂ ਸਾਹਿਬ ਉੱਥੇ ਕੀ ਮਤਲਬ ਟਾਕਰਾ ਹੋਇਆ ਸੀ ਕੋਈ?
ਹਾਂ, ਨਹੀਂ ਜੀ, ਗੱਲ ਹੈ ਬਈ ਉੱਥੇ ਉਹ ਫ- ਬਾਹਰੋਂ ਮੁਸਲਮਾਨ ਵਿਚਾਰੇ ਇਕੱਠੇ ਹੋ ਕੇ ਬੈਠੇ ਦੇ ਹਨ, ਬਾਲ ਬੱਚਾ ਲੈ ਕੇ ਪਾਕਿਸਤਾਨ ਜਾਣ ਨੂੰ, ਦਿਮਾਗ ਜੇ ਖਰਾਬ ਕਰ ਛੱਡਿਆ।
ਅੱਛਾ ਅੱਛਾ, ਆਓ।
ਉਹ ਜਿਕੜੀ ਇੰਨੀ ਗੱਲ ਹੋਈ ਤੇ ਉਹਦੇ ਬਾਅਦ ਕੀ ਹੋਇਆ ਭਾਈ, ਉੱਥੇ ਦੁਨੀਆ ਝਾੜ ਧਾੜ ਕਰਕੇ ਪੈ ਗਈ ਉਹਨਾਂ ਵਿਚਾਰਿਆਂ ਤੇ।
ਅੱਛਾ ਅੱਛਾ, ਮਤਲਬ ਕਿ ਜਿਹੜੇ ਅਹ, ਮੁਸਲਮਾਨ ਸੀ ਉਹ ਇੱਥੇ ਬੈਠੇ ਸੀ, ਉਹ ਇੱਥੇ ਦੇ ਵਸਨੀਕ ਹੋਏ ਹੋਣੇ।
ਹਾਂ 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 ਹਾਂ
ਅੱਛਾ, ਉਹਨਾਂ ਦੇ ਉੱਪਰ ਇੱਧਰ ਦੀ ਦੁਨੀਆ ਪੈ ਗਈ, ਠੀਕ ਹੈ।
ਪੈ ਗਈ। ਉਹਨਾਂ ਨੂੰ ਮਾਰ ਮੂਰ ਕੇ ਉਹਨਾਂ ਨੂੰ ਤਬਾਹ ਕਰ ਦਿੱਤਾ।
ਓਹੋ, ਅੱਛਾ, ਮਤਲਬ ਮੀਰਾ ਸਾਹਿਬ ਬਹੁਤ ਲੋਕੀ ਮਰੇ ਨੇ।
ਉਹਨਾਂ ਦੇ ਬੱਚੇ। ਹਾਂ,
ਹੋਰ ਕਿਹੜੇ ਕਿਹੜੇ ਇਲਾਕੇ 'ਚ ਇਹ ਆਰਐਸਪੁਰਾ ਤੇ ਇਹ ਕੁਛ ਹੋਇਆ ਸੀ?
ਹੋਰ ਇੱਥੇ ਹੋਰ ਇੱਥੇ ਨਹੀਂ ਹੋਇਆ।
ਇਹ ਮੈਂ ਕੋਟਲੀ ਸ਼ਾਹਦੁੱਲਾ ਵਾਲੇ ਪਾਸੇ ਵੀ ਕੁਛ ਹੋਇਆ ਸੀ।
ਸੌ ਦਵਲੇ ਦੇ ਵੀ ਕੋਟਲੀ ਦੇ ਨਾਲ ਉਹ ਨਹਿਰ ਤੇ ਹੋਇਆ ਸੀ।
ਹਾਂ।
ਹਾਂ, ਉੱਥੇ ਵੀ ਦੁਨੀਆ ਕਾਫੀ ਮਰੀ।
ਅੱਛਾ ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਅਸੀਂ ਫਿਰ ਉੱਥੇ ਲੁਧਿਆਣੇ ਚਲੇ ਗਏ, ਪਹੁੰਚ ਗਏ।
ਅੱਛਾ, ਮਤਲਬ ਪਠਾਨਕੋਟ ਤੋਂ ਤੁਹਾਨੂੰ ਲੁਧਿਆਣੇ ਲੈ ਗਏ?
ਹਾਂ, ਲੁਧਿਆਣੇ ਜਾ ਕੇ ਉੱਥੇ ਕਿ ਪੂਰੇ ਕੋਈ ਸਾਲ ਖੱਜਲ ਹੁੰਦੇ ਰਹੇ, ਨਾ ਕੋਈ ਅੱਗਾ ਤੇ ਨਾ ਕੋਈ ਪਿੱਛਾ, ਰੋਟੀ ਦੇ ਛੱਡਣੀ।
ਓਹੋ। ਉੱਥੇ ਕੈਂਪ 'ਚ ਰਹੇ ਹੋਣੇ ਉਹ?
ਕੈਂਪ ਜਿਹੜੇ।
ਓਹੋ।
ਉਹਦੇ ਬਾਅਦ ਫਿਰ ਅਸੀਂ ਲੋਕੀ ਲੱਗ ਪਏ ਆਪੋ ਆਪਣਾ ਜ਼ਿਆਦਾ ਕਰਨ, ਜਿੱਧਰ ਜਿੱਧਰ ਜਾਣ ਦਾ, ਕਿਸੇ ਕਿਸੇ ਪਿੰਡ ਕੋ, ਕਿਸੇ ਪਿੰਡ ਕੋ, ਕਿਸੇ ਕੋ ਆਪ ਸਰਦਾਰਾਂ ਦੇ ਪਿੰਡ, ਉਹਨਾਂ ਦੇ ਵਿੱਚ ਜਾ ਕੇ ਆਪਣਾ ਗੁਜ਼ਾਰਾ ਕਰਦੇ ਰਹੇ ਤੇ ਦਿਨ ਗੁਜ਼ਾਰਦੇ ਰਹੇ।
ਅੱਛਾ।
ਤੇ ਉਦੋਂ ਬਾਅਦ ਦੋ ਸਾਲ ਤਰੇ ਉੱਥੇ ਰਹੇ, ਫਤਿਹਗੜ੍ਹ ਚੂੜੀਆਂ ਦੇ ਕੋਲ ਸੀ ਪਿੰਡ ਕੋਟਲੀ, ਉੱਥੇ ਉੱਥੇ ਰਹੇ, ਪਾਰੋਵਾਲ ਥੈ ਮਾਨ ਖੈਰੇ ਇਹਨਾਂ ਦੇ ਕੋਲ ਉੱਥੇ ਰਹੇ।
ਹਾਂ। ਅੱਛਾ। ਓਹੋ, ਤੁਹਾਡੀ ਯਾਦਾਸ਼ਤ ਤੇ ਬੜੀ ਤੇਜ਼ ਹੈ,
ਫਿਰ ਕੀ ਕਰੀਏ ਜੀ, ਧੱਕੇ ਖਾਦੇ ਨੇ।
ਤੁਹਾਨੂੰ ਇੱਕ ਇੱਕ ਚੀਜ਼ ਯਾਦ ਹੈ, ਹੈ ਨਾ?
ਹਾਂ, ਫਿਰ ਅਸੀਂ ਉੱਥੋਂ ਫਿਰ ਮਾਲਕ ਨੇ ਸਾਨੂੰ ਚੁੱਕ ਕੇ ਫਿਰ ਅਸੀਂ ਚਕਰੋਈ ਲੈਂਦਾ।
ਉੱਥੋਂ ਫਿਰ ਚਕਰੋਈ, ਮਤਲਬ ਕਿ ਤੁਸੀਂ ਆਪ ਆਏ ਜਾਂ?
ਆਪ ਆਪ ਆਏ।
ਅੱਛਾ, ਆਪਣੀ ਗੱਡੀਆਂ, ਮਤਲਬ ਇਸ ਤਰ੍ਹਾਂ ਹੀ ਪ੍ਰਾਈਵੇਟ ਗੱਡੀਆਂ ਤੇ ਇੱਥੇ ਆ ਗਏ।
ਹਾਂ, ਆ ਗਏ ਇੱਥੇ। ਇੱਥੇ ਆ ਕੇ ਜ਼ਮੀਨ ਵੀ ਮਿਲ ਗਈ।
ਤੁਸੀਂ ਕੀ ਸੋਚ ਕੇ ਮਤਲਬ ਚਕਰੋਈ 'ਚ ਹੀ ਆ ਕੇ ਰੁਕੇ?
ਦੇਖੋ ਜੀ, ਇਹ ਆਪਣਾ ਵਤਨ ਸੀ, ਦੇਸ਼ ਸੀ, ਘਰ ਸੀ, ਆਪਣੇ ਭੈਣਾਂ ਭਰਾ ਸਨ, ਕੋਈ ਬੇਗਾਨਾ ਨਹੀਂ ਸੀ ਹੈ, ਇਕੱਠੇ ਰਹਿੰਦੇ ਸੀ।
ਆਹਾ, ਕੀ ਬਾਤ ਹੈ। ਸਾਰੇ ਇਕੱਠੇ ਰਹਿੰਦੇ ਸੀ, ਹੈ ਨਾ? ਓਹੋ।
ਮੁਸਲਮਾਨ ਵੀ ਇਕੱਠੇ ਰਹਿੰਦੇ ਸਨ। ਅਸੀਂ ਕਦੇ ਮੁਸਲਮਾਨਾਂ ਨੂੰ ਚੰਗੀ ਮਾੜੀ ਨਹੀਂ ਆਈ ਉਹਨਾਂ ਸਨ।
ਹਾਂ। ਲਾਲਾ ਜੀ, ਇੱਕ ਚੀਜ਼ ਮੈਂ ਪੁੱਛਾਂਗਾ, ਅਹ, ਤੁਸੀਂ ਮੈਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਹੁਣ ਮੈਨੂੰ ਨਾ ਬੜਾ ਅੱਛਾ ਲੱਗ ਰਿਹਾ ਤੁਹਾਡੇ ਨਾਲ ਮਿਲ ਕੇ, ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਮੈਂ ਉਸ ਦੌਰ ਵਿੱਚ ਪਹੁੰਚ ਗਿਆ, ਕਿਉਂਕਿ ਅਸੀਂ ਵੀ ਬੇਸਿਕਲੀ ਰਿਫਿਊਜੀ ਹਾਂ।
ਹਾਂਜੀ,
ਅਸੀਂ ਆਏ ਹਾਂ ਪੁੰਛ ਵਾਲੇ ਇਲਾਕੇ ਚੋਂ।
ਠੀਕ ਹੈ।
ਪੁੰਛ ਦੇ ਪਿੱਛੇ ਜਿਹੜਾ ਤੇਤਰੀ ਨੋਟ, ਮੀਰਪੁਰ, ਖੜੀ ਹੈ ਨਾ, ਉਹ ਇਲਾਕਾ ਨਾ, ਉਧਰੋਂ ਅਸੀਂ ਆਏ ਸੀ।
ਹਾਂ ਹਾਂ, ਮੀਰਪੁਰ, ਖੜੀ, ਹਾਂ। ਅੱਛਾ, ਹਾਂ ਹਾਂ ਹਾਂ,
ਮੈਂ ਤਾਂ ਨਹੀਂ ਸੀ, ਮੇਰੇ ਜਿਹੜੇ ਪੁਰਖੇ ਜਿਹੜੇ ਨਾ ਉਹ ਉਧਰੋਂ ਆਏ ਸੀ। ਪਰ ਤੁਹਾਡੇ ਨਾਲ ਮਿਲ ਕੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਮੈਂ ਵਾਕਈ ਵਿੱਚ ਉਸ ਮਾਹੌਲ ਦੇ ਵਿੱਚ ਪਹੁੰਚ ਗਿਆ। ਹੁਣ ਅਹ, ਮੈਨੂੰ ਥੋੜ੍ਹਾ ਜਿਹਾ ਇਹ ਚੀਜ਼ ਦੱਸੋ ਕਿ ਅ, ਜਿਸ ਤਰੀਕੇ ਦੇ ਨਾਲ ਅਹ, ਤੁਸੀਂ ਫਿਰ ਇੱਥੇ ਪਹੁੰਚੇ, ਤੁਸੀਂ ਦੱਸਿਆ ਕਿ ਇੱਥੇ ਉਸ ਤੋਂ ਪਹਿਲੇ ਸਾਰੇ ਇਕੱਠੇ ਰਹਿੰਦੇ ਸੀ, ਤੇ ਉਹ ਮਤਲਬ ਉਹ ਮਾਹੌਲ ਅੱਛਾ ਸੀ ਜਾਂ ਅੱਜ ਦਾ ਮਾਹੌਲ ਅੱਛਾ ਹੈ?
ਹੂੰ, ਹਾਂ, ਇਕੱਠੇ ਹੀ ਰਹਿੰਦੇ ਸਨ। ਦੇਖੋ ਜੀ, ਉਹ ਮਾਹੌਲ ਬੜਾ ਅੱਛਾ ਸੀ, ਬੜਾ ਪਿਆਰ ਸੀ, ਬੜੇ ਆਪੋ ਚ ਵਿਚਾਰ ਸਨ।
ਆਹਾ, ਕੀ ਬਾਤ! ਓਹੋ।
ਕੋਈ ਕਿਸੇ ਨੂੰ ਬੁਰੀ ਗੱਲ ਨਹੀਂ ਸੀ ਆਖਦਾ, ਕਿਸੇ ਦੀ ਧੀ ਭੈਣ ਨੂੰ ਬੁਰਾ ਨਹੀਂ ਸੀ ਕਹਿੰਦਾ, ਕਿਸੇ ਕਿਸੇ ਦੇ ਕੋਈ ਫਸਲ ਦਾ ਜਾਂ ਕਿਸੇ ਡੰਗਰ ਦਾ ਕੋਈ ਬੁਰੀ ਗੱਲ ਨਹੀਂ ਕਰਦਾ।
ਹਾਂ, ਬਿਲਕੁਲ। ਹਾਂ, ਤੇ ਮੈਨੂੰ ਇੱਕ ਚੀਜ਼ ਦੱਸੋ, ਕੋਈ ਐਸਾ ਦੋਸਤ ਯਾਰ ਤੁਹਾਡਾ ਜਿਹੜਾ ਹੁਣ ਇੱਥੇ ਨਹੀਂ, ਉਹ ਪਾਰ ਰਹਿ ਗਿਆ ਸੀ, ਕੋਈ ਯਾਦ ਹੈ?
ਦੇਖੋ ਜੀ, ਉਹ ਜ- ਜਿਹੜਾ ਮੇਰਾ ਦੋਸਤ ਉੱਥੇ ਰਹਿ ਗਿਆ ਹੋਵੇਗਾ ਨਾ, ਉਹ ਵਿਚਾਰਾ ਚਲਾ ਗਿਆ ਹੋਣਾ, ਉਹ ਕਿਹੜਾ ਬਹਿ ਰਿਹਾ ਹੋਣਾ।
ਹੂੰ। ਜੇ ਕੋਈ ਜਿਹੜੇ ਵੀ ਸੀਗੇ ਉਸ ਵੇਲੇ ਦੇ ਕੋਈ ਦੋਸਤ, ਕੋਈ ਯਾਦ ਹੈ ਤੁਹਾਨੂੰ?
ਦੇਖੋ ਜੀ, ਉਸ ਵੇਲੇ ਮੁਹੰਮਦ ਹੁਸੈਨ ਲੰਬੜਦਾਰ
ਅੱਛਾ, ਉਹ ਕਿਹੜੇ ਉਸੇ ਪਿੰਡ ਦਾ ਜਿੱਥੇ ਤੁਸੀਂ ਰਹਿੰਦੇ ਸੀ?
ਉਸੇ ਪਿੰਡ ਦਾ, ਹਾਂ, ਹੀਰਾ ਹੀਰਾ ਉਹਦੇ ਮੇਰੇ ਪਿਓ ਦਾ ਨਾਮ ਹੀਰਾ ਸੀ ਤੇ ਉਹਦੇ ਨਾਲ ਪਿਓ ਦਾ ਨਾਮ ਹੀਰਾ ਸੀ, ਤੇ ਉਹ ਵੀ ਚਲੇ ਗਏ ਹੋਣੇ ਵਿਚਾਰੇ।
ਅੱਛਾ। ਅੱਛਾ।
ਅਸੀਂ ਮੈਂ ਸਿਰਫ ਪੰਜਾਂ ਛਿਆਂ ਭਰਾਵਾਂ ਚ ਇਕੱਲਾ ਰਹਿਣਾ,
ਆਏ ਹਾਏ।
ਬਾਕੀ ਸਭ ਚਲੇ ਗਏ ਨੇ। ਮੇਰੇ ਹਾਂ, ਭਰਜਾਈ ਛੋਟੇ ਵੀ ਵੱਡੇ ਵੀ ਚਲੇ ਗਏ ਨੇ, ਭਰਜਾਈਆਂ ਵੀ ਚਲੀ ਗਈਆਂ।
ਸਾਰੇ ਵੱਡੇ ਸੀ। ਉਸ ਦੋਸਤ ਦੀ ਯਾਦ ਆਉਂਦੀ ਹੈ?
ਯਾਦ ਆਉਂਦੀ ਹੈ, ਗੁਲਾਮ ਹੁਸੈਨ ਸੀ, ਮੁਹੰਮਦ ਹੁਸੈਨ ਸੀ, ਫੇਰ ਗੱਲ ਹੈ ਜੀ ਜਗੀਰਾ ਸੀ, ਇਸ ਤਰ੍ਹਾਂ ਜਿਹੜੇ ਕੋਲ ਸਾਡੇ ਕ- ਬਸਤੀ ਸੀ।
ਆਏ ਹਾਏ। ਓਏ ਹੋਏ। ਨਾਲ ਦੇ ਘਰ ਸਨ ਜਿਹੜੇ, ਹਨਾ?
ਹਾਂ ਹਾਂ ਹਾਂ, ਉਹਨਾਂ ਮਹਾਰਾਜ ਉਹਨਾਂ ਸਾਨੂੰ ਆਪੇ ਆਖਿਆ ਵੀ ਚਲੇ ਜਾਓ, ਮਾਹੌਲ ਵਿਗੜ ਗਿਆ, ਕਿਉਂਕਿ ਐਸਾ ਬੰਦਾ ਬੰਦੇ ਦਾ ਵੈਰੀ ਹੋ ਗਿਆ, ਤੇ ਹੋ ਸਕਦਾ ਹੈ ਕਿ ਤੁਸੀਂ ਮ- ਮ- ਮਤਲਬ ਇਹ ਜੀ, ਮੇਰਾ ਪਿਓ ਜਿਹੜਾ ਸੀ ਉਹਦੀ ਇੱਕ ਬਾਂਹ ਤੇ ਇੱਕ ਲੱਤ ਨਹੀਂ ਕੰਮ ਕਰਦੀ।
ਤੇ ਜਦੋਂ ਤੁਸੀਂ ਉੱਥੋਂ ਨਿਕਲ ਕੇ ਆਏ, ਉਹਨਾਂ ਨੂੰ ਕੈਸਾ ਲੱਗਿਆ ਹੋਣਾ? ਅੱਛਾ। ਓਹੋ। ਹਾਂ, ਕਿ ਮਾਰ ਕੁੱਟ ਮਾਰ ਜਾਂ ਮਾਰ ਕੁਟਾਈ ਇਸ ਤਰ੍ਹਾਂ ਦਾ ਕੋਈ ਵੱਢ ਟੁੱਕ ਨਾ ਹੋ ਜਾਏ। ਓਹੋ।
ਉਹਨੇ ਕਿਸੇ ਟਾਈਮ ਦਾ ਰੁਪਈਆ ਕੋਈ ਲੱਖ ਡੇਢ ਲੱਖ ਇਕੱਠਾ ਹੀ ਕੀਤਾ ਦਾ। ਉਹ ਲੋਕ, ਹਾਂ, ਉਹ ਲੋਕਾਂ ਨੂੰ ਜਿਸ ਦਿਨ ਸਾਰਾ ਰੁਪਈਆ ਮੇਰੇ ਪਿਓ ਨੇ ਇਕੱਠਾ ਕੀਤਾ, ਦੋ ਲੱਖ ਰੁਪਈਆ ਗਿਣਿਆ ਸੀ।
ਅੱਛਾ ਅੱਛਾ, ਉਸ ਵੇਲੇ ਇੱਕ ਡੇਢ ਲੱਖ ਰੁਪਇਆ ਸੀ। ਹਾਂ ਹਾਂ। ਹੂੰ।
ਉਹ ਵੀ ਆਪੇ ਜਿਸ ਮਾਹੌਲ ਵਿਗੜਿਆ ਨਾ ਬਈ, ਬਾਰਡਰ ਜਿਹੜਾ ਲਾਹੌਰ ਪੈ ਗਿਆ, ਤੇ ਇਹ ਜਿਹੜੇ ਹਨ ਨਾ ਮੁਸਲਮਾਨ ਜਿਨ੍ਹਾਂ ਨੇ ਕਰਜ਼ਾ ਲਿਆ ਸੀ ਉਹ ਦੇ ਗਏ ਤਾਂ ਦੇ ਸਭ ਦੇ ਗਏ।
ਹਾਂ ਹਾਂ ਹਾਂ। ਹਾਂਜੀ। ਅੱਛਾ, ਉਹ ਦੇ ਵੀ ਗਏ।
ਬਾਅਦ ਚ ਮੇਰਾ ਪਿਓ ਨੇ ਇਸ ਗੱਲ ਦੀ ਵਿਚਾਰ ਕੀਤਾ ਕਿ ਅਗਰ ਅਸੀਂ ਪੈਸੇ ਲੈ ਲਏ ਤਾਂ ਗਾਂਹ ਅਸੀਂ ਕੀ ਖਾਵਾਂਗੇ।
ਇਧਰੋਂ। ਹੂੰ।
ਉਹ ਦਾਣੇ ਲੈਂਦਾ ਸੀ ਨਹੀਂ ਪਿਆਜ਼, ਉਹੋ ਹੀ ਖਾਂਦਾ ਸੀ, ਉਹੋ ਹੀ ਕੰਮ ਕਰਦਾ ਸੀ।
ਅੱਛਾ। ਅੱਛਾ।
ਉਸ ਵਜ੍ਹਾ ਕਰਕੇ ਉਹਦੇ ਦਿਲ 'ਚ ਵਿਚਾਰ, ਉਹ ਫੇਰ ਜਾ ਕੇ ਥੋੜੇ ਦਿਨਾਂ ਬਾਅਦ ਬਾਰਡਰ, ਬਾਰਡਰ ਜਾ ਕੇ ਉੱਥੇ ਪੈ ਗਿਆ, ਟਾਰੀ ਟਾਰੀ ਪੈ ਗਿਆ।
ਅੱਛਾ। ਆਹ, ਇਧਰ ਆਓ। ਅਸੀਂ ਅੱਛਾ।
ਤੇ ਟਾਰੀ ਦੇ ਬਾਅਦ ਫਿਰ ਗਿਆ ਹੋਇਆ ਜਿਹੜੇ ਇਹ ਨਾ ਸਾਡੀ ਜੰਮੂ ਸਟੇਟ ਸੀ, ਇਹ ਤੇ ਲਾਵਾਰਸ ਸੀ,
ਹੂੰ। ਅੱਛਾ।
ਇਹਦਾ ਕੋਈ ਵਾਰਸ ਨਹੀਂ।
ਓਹੋ ਹੋ।
ਇੱਕ ਫੌਜ ਸੀ ਇਹਦੀ ਪਲਟਨ ਸੀ ਤੇ ਉਹ ਵੀ ਮੁਸਲਮਾਨ ਸੀ। ਉਹ ਮੁਸਲਮਾਨ ਸਾਰੇ ਹਥਿਆਰ ਹਥਿਊਰ ਲੈ ਕੇ
ਉਹ ਹਥਿਆਰ ਚੁੱਕ ਕੇ ਤੇ ਉਹ ਨਿਕਲ ਗਏ ਦੂਜੇ ਪਾਸੇ, ਹੈ ਨਾ?
ਨਿਕਲ ਗਏ ਸਾਰੇ।
ਹੂੰ ਹੂੰ।
ਮੇਰਾ ਭਤੀਜਾ ਮੈਨੂੰ ਕਹਿੰਦਾ ਕਿ ਮੈਂ ਪਰਮਿਟ ਬਣਾ ਕੇ ਤੈਨੂੰ ਮੈਂ ਉੱਥੇ ਲੈ ਜਾਂਦਾ, ਪੁਲਿਸ ਉੱਥੇ ਮਾਸਟਰ ਹੈ ਸ੍ਰੀਨਗਰ।
ਅੱਛਾ। ਹੂੰ।
ਤੇ ਜਿਹੜੇ ਕੋਈ ਮੇਰਾ ਸ- ਸੰਬੰਧੀ ਜਾਂ ਮੇਰਾ ਸੱਜਣ ਜਾਂ ਮੇਰਾ ਕੋਈ ਮੇਲ ਨੂੰ ਨਾ ਹੀ ਮਿਲੇਗਾ ਤਾਂ ਮੈਂ ਕਿਹਦੇ ਕੋਲ ਰਵਾਂਗਾ ਤੇ ਕਿਹਨੂੰ ਬੋਲਾਂਗਾ ਤੇ ਕਿਹਨੂੰ ਕਵਾਂਗਾ?
ਨਹੀਂ, ਮਤਲਬ ਉਸ ਵੇਲੇ ਦੀ ਕੋਈ ਯਾਦ ਹੈ ਕੋਈ ਤਾਜ਼ਾ, ਜਿਹੜੀ ਜਿਹੜੀ ਤੁਹਾਨੂੰ ਨਾ ਮਤਲਬ ਅੱਜ ਵੀ ਤੁਸੀਂ ਸੋਚੋ ਤੇ ਤੁਸੀਂ ਉੱਥੇ ਪਹੁੰਚ ਜਾਓ, ਕੁਝ ਐਸਾ ਚੀਜ਼ ਯਾਦਗਾਰ ਕੋਈ ਉੱਥੇ ਦੀ ਕੋਈ?
ਉੱਥੋਂ ਦੀ ਯਾਦਗਾਰ ਜੀ ਜਿਹੜਾ ਹੈ ਨਾ ਸਾਡਾ ਪਿੰਡ, ਉੱਥੇ ਪੰਜਵੀਂ ਦਾ ਸਕੂਲ ਸੀ
ਹੂੰ ਹੂੰ। ਅੱਛਾ।
ਸੜਕ ਦੇ ਉੱਤੇ ਪੱਕ- ਪੱਕੇ ਗੋਲੇ ਤੇ।
ਅੱਛਾ।
ਉੱਥੋਂ ਪਿਆ ਨਿਕਲਦਾ ਸੀ ਤੇ ਉਹ ਸਾਡੇ ਪਿੰਡ ਨੂੰ ਆਉਂਦਾ ਸੀ। ਅੱਗੇ ਬੜੀ ਵੱਡੀ ਖਾਨਗਾਹ ਸੀ ਬਜ਼ੁਰਗਾਂ ਦੀ, ਉੱਥੇ ਲੋਕ ਨਮਸਕਾਰਾਂ ਕਰਦੇ ਬੜਾ।
ਹਾਂਜੀ। ਹਾਂ। ਅੱਛਾ। ਹੂੰ।
ਉੱਥੋਂ ਫਿਰ ਅੱਗੇ ਪਿੰਡ ਅੱਗੇ ਚ- ਚਾਲੂ ਹੋ ਜਾਂਦਾ ਸੀ।
ਹਾਂ।
ਉੱਥੇ ਜਾਣ ਨਾਲ ਫਿਰ ਅੱਗੇ ਸਾਡੇ ਆਪਣੇ ਮਕਾਨ, ਮੁਸਲਮਾਨਾਂ ਦੇ ਮਕਾਨ, ਖੱਤਰੀਆਂ ਦੇ ਮਕਾਨ, ਸਾਰਿਆਂ ਦੇ ਘਰ ਬਾਹਰ ਜਿਹੜੇ ਨੇ ਉੱਥੇ ਮਿਲ ਜਾਂਦੇ ਹਨ, ਭੈਣਾਂ ਭਰਾ ਮਿਲ ਜਾਂਦੇ।
ਆਹਾ। ਆਹਾ।
ਹੁਣ ਸਾਡੇ ਤਿੱਲੋ ਦੇ ਤਲਾਅ ਰਹਿੰਦੇ ਨੇ ਸਾਡੇ ਪਿੰਡ ਦੇ ਮਹਾਜਨ,
ਅੱਛਾ, ਉਹ ਵੀ ਉੱਥੇ ਹੀ ਰਹਿੰਦੇ ਹੁੰਦੇ ਸੀ ਤੁਹਾਡੇ ਪਿੰਡ?
ਉਹ ਉਹ ਵੀ ਸਾਡੇ ਕੋਲ ਰਹਿੰਦੇ। ਉਹਨਾਂ ਸਾਡਾ ਹਜ਼ਾਰ ਰੁਪਈਆ ਦੇਣਾ, ਅਜੇ ਵੀ ਨਹੀਂ ਉਹਨਾਂ ਨੂੰ ਕੋਈ ਦੇ ਨਹੀਂ ਸਕੇ।
<laughs> ਦੇਖੋ ਜੀ, ਬੜੀ ਵੱਡੀ ਗੱਲ ਕਹੀ ਹੈ ਅਹ, ਬਜ਼ੁਰਗਾਂ ਨੇ।
ਹਾਂ
ਉੱਨੀ ਸੌ ਸੰਤਾਲੀ ਤੋਂ ਪਹਿਲੇ ਦਾ ਜਦੋਂ ਇਹ ਪਾਕਿਸਤਾਨ 'ਚ ਰਹਿੰਦੇ ਸੀ ਆਪਣੇ ਪਿੰਡ sialkot ਦੇ ਲਾਗੇ, ਉਦੋਂ ਇਹ ਮਹਾਜਨ ਸੀਗੇ ਕੋਈ ਇੱਥੇ ਦੇ, ਉਹਨਾਂ ਨੇ ਇਹਨਾਂ ਦਾ ਹਜ਼ਾਰ ਰੁਪਈਆ ਦੇਣਾ ਸੀ, ਹਜੇ ਤੱਕ ਨਹੀਂ ਮੋੜਿਆ।
ਹਾਂ, ਨਹੀਂ ਮੁੜਿਆ ਸੀ। ਦੋ ਤਿੰਨ ਦਫਾ ਗਏ ਉਹਨਾਂ ਕੋਲ ਗਏ ਇਹ।
ਅੱਛਾ, ਹੁਣ ਵੀ ਗਏ, ਮਤਲਬ ਇੱਥੇ ਆਉਣ ਤੋਂ ਬਾਅਦ ਵੀ ਗਏ ਉਹਨਾਂ ਕੋਲ, ਨਹੀਂ ਮੋੜਿਆ ਉਹਨਾਂ ਨੇ?
ਹਾਂ, ਨਹੀਂ ਮੋੜ ਮੋੜ ਨਹੀਂ।
ਓਹੋ, ਤੇ ਅਸੀਂ ਜੇ ਕਿਤੇ ਉਹ ਸੁਣਦੇ ਹੋਣ ਤੇ ਇਹਨਾਂ ਦਾ ਅਹ, ਜਿਹੜਾ ਹਜ਼ਾਰ ਰੁਪਈਆ ਮੋੜ ਦਿਓ, ਲੇਕਿਨ ਅੱਜ ਉਹ ਹਜ਼ਾਰ ਨਹੀਂ, ਪਤਾ ਨਹੀਂ ਕਿੰਨਾ ਹੋਣਾ ਬਣਿਆ।
ਨਾ ਨਾ ਨਾ, ਨਹੀਂ, ਉਹ ਬਟਾਲੇ ਰਹਿੰਦੇ ਨੇ ਇੱਕ ਦੋ ਤਰੇ ਬੰਦੇ ਉਹਨਾਂ ਉਹਨਾਂ ਦੇ, ਉਹਨਾਂ ਨੇ ਸਾਡਾ ਹਜ਼ਾਰ ਰੁਪਈਆ ਦੇਣਾ।
ਅੱਛਾ। ਹਾਂ। ਤੇ ਓਹੋ ਹੋ ਹੋ, ਅੱਛਾ, ਮਤਲਬ ਕਿ ਤੁਸੀਂ ਉਸ ਵੇਲੇ ਦੇ ਸੋਹਣੇ ਸੌਖੇ ਬੰਦੇ ਸੀਗੇ।
ਹਾਂ ਹਾਂ, ਸਾਡੇ ਪਿਓ ਕੋਲ ਕੰਮ ਨਹੀਂ ਸੀ ਹੁੰਦਾ, ਸਿਰਫ ਇਹੋ ਹੀ ਇਹੋ ਹੀ ਕਰਦੇ।
ਹਾਂ, ਅੱਜ ਦੇ ਜਿਹੜੇ ਨੌਜਵਾਨ ਨੇ, ਜਿਹੜੇ ਖਾਸ ਕਰਕੇ ਨਸ਼ਿਆਂ ਪੱਤਿਆਂ 'ਚ ਲੱਗ ਗਏ ਨੇ, ਹੈ ਨਾ, ਤੁਸੀਂ ਦੇਖਿਆ ਹੋਣਾ ਅੱਜ ਦੀ ਜਿਹੜੀ ਨੌਜਵਾਨ ਨੇ ਬੜੇ ਖਰਾਬ ਹੋ ਗਏ ਨੇ, ਨਸ਼ਿਆਂ ਪੱਤੇ 'ਚ ਲੱਗ ਗਏ ਨੇ, ਉਹਨਾਂ ਨੂੰ ਕੋਈ ਸੁਨੇਹਾ ਇੱਕ ਬਜ਼ੁਰਗ ਹੋਣ ਦੇ ਨਾਤੇ, ਕਿਉਂਕਿ ਜੋ ਕੁਝ ਤੁਸੀਂ ਦੌਰ ਦੇਖਿਆ ਅੱਜ ਨੌਜਵਾਨਾਂ ਨੇ ਕਿੱਥੇ ਦੇਖਿਆ?
ਹੂੰ ਹਾਂ ਹਾਂ, ਬਸ ਬਸ ਬਸ। ਨਾ ਨਾ, ਸਾਡੇ ਟਾਈਮ ਦੇ ਵਿੱਚ ਸ਼ਰਾਬ ਤੇ ਕਿਤੇ ਪਤਾ ਹੀ ਨਹੀਂ ਸੀ ਵੀ ਹੈ ਜਾਂ ਨਹੀਂ ਹੈ, ਪਹਿਲੀ ਗੱਲ ਹੈ।
ਓਹੋ, ਅੱਛਾ। ਹੂੰ।
ਫਿਰ ਐਸੀ ਆ ਜਾ ਕੇ ਕੀ ਸੀ, ਫਕੀਰ ਲੋਕ ਰਹਿੰਦੇ ਸਨ ਤੇ ਉਹ ਲੋਕ ਭੰਗ ਪੀਂਦੇ ਹਨ ਜਾਂ ਸੂਟਾ ਬਣਾ ਕੇ ਤੇ ਪੀਂਦੇ ਹਨ, ਔਰ ਬਾਕੀ ਨਸ਼ਾ ਪਤਾ ਕੋਈ ਨਹੀਂ।
ਆਹਾ। ਹੂੰ। ਹੂੰ। ਹੂੰ।
ਘਿਓ ਖਾਂਦੇ ਹਨ, ਦੁੱਧ ਪੀਂਦੇ ਹਨ, ਮਲਾਈਆਂ ਖਾਂਦੇ ਹਨ।
ਆਹਾ, ਕੀ ਬਾਤ ਹੈ।
ਇਸ ਵੇਲੇ ਰੋਟੀ ਬਾਹਰੋਂ ਜੀ ਆਉਂਦੇ ਹਨ, ਡੰਗਰ ਅਸੀਂ ਚਾਰ ਕੇ ਆਉਂਦੇ ਹਨ ਤੇ ਮਾਵਾਂ ਸਾਡੀਆਂ ਇੱਕ ਇੱਕ ਰੋਟੀ ਦਿੰਦੀਆਂ ਤੇ ਉੱਤੇ ਮੱਖਣ ਧਰ ਕੇ ਦਿੰਦੀਆਂ।
ਅੱਛਾ।
ਅੱਜ ਮੱਖਣ ਛੱਡ ਕੇ ਕੁਝ ਨਹੀਂ।
ਮਿਲਦਾ ਹੀ ਨਹੀਂ ਕੁਛ ਵੀ। ਨਹੀਂ, ਹੁਣ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਕਿ ਇਹਨਾਂ ਨੂੰ ਇਹਨਾਂ ਨੂੰ ਨਾ ਜਿਹੜੇ ਚਲੇ ਗਏ ਨੇ,
ਨਹੀਂ, ਜਿਹੜੇ ਅੱਜ ਦੇ ਨੌਜਵਾਨ ਨੇ ਜਿਸ ਤਰ੍ਹਾਂ।
ਇਹਨਾਂ ਨੂੰ ਤੇ ਅਸੀਂ ਇਹੋ ਹੀ ਗੱਲ ਕਹਿੰਦੇ ਹਾਂ, ਮਹਾਰਾਜ ਸਿਆਣੇ ਹੋ ਤੁਸੀਂ, ਭਾਈ ਇਹ ਨਸ਼ੇ ਪੱਤੇ ਛੱਡ ਦਿਓ
ਹੂੰ ਆਹਾ, ਕੀ ਬਾਤ ਹੈ,
ਤੇ ਮਾਲਕ ਦਾ ਗੁਰੂ ਮਹਾਰਾਜ ਦਾ ਨਾਂ ਲਓ ਤੇ ਗੱਲ ਹੈ ਵੀ ਦੁੱਧ ਪੀਓ, ਘਿਓ ਖਾਓ, ਮਾਲਕ ਨੂੰ ਯਾਦ ਕਰੋ, ਬੁਰੇ ਕੰਮ ਜਿਹੜੇ ਛੱਡ ਦਿਓ, ਕਿ ਕਿਸੇ ਨੂੰ ਦੁਸ਼ਮਣ ਨਾ ਸਮਝੋ, ਸਾਰੇ ਆਪਣੇ ਹੀ ਨੇ।
ਕੀ ਬਾਤ, ਆਹਾ, ਓਹੋ, ਹੂੰ
ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਨੇ ਕਿਹਾ ਵੀ ਤੇ ਜਾਣੇਗਾ ਤੇ ਆਪਣਾ ਹੀ ਹੈ ਸਾਰਾ ਕੁਛ, ਤੇ ਜੇ ਤੂੰ ਜਾਣੇਗਾ ਨਹੀਂ ਤੇ ਤੇਰੇ ਵਾਸਤੇ ਸਾਰੇ ਹੀ ਦੁਸ਼ਮਣ।
ਬਿਲਕੁਲ, ਸਭ ਕੁਛ ਸਾਰੇ ਦੁਸ਼ਮਣ ਨੇ। ਹੂੰ ਬੜਾ ਚੰਗਾ ਲੱਗਿਆ ਤੁਹਾਡੇ ਨਾਲ ਮਿਲ ਕੇ।
ਇਹ ਗੱਲ। ਅੱਛਾ
ਮਤਲਬ ਮੈਨੂੰ ਇਹ ਲੱਗਿਆ ਕਿ ਮੈਂ ਉੱਨੀ ਸੌ ਸੰਤਾਲੀ ਦੇ ਦੌਰ 'ਚ ਪਹੁੰਚ ਗਿਆ।
ਅੱਛਾ ਜੀ,
ਤੇ ਆਸ਼ੀਰਵਾਦ ਤੁਹਾਡੇ ਚਾਹੀਦੇ ਨੇ ਸਾਨੂੰ, ਤੁਸੀਂ ਸਾਨੂੰ ਆਸ਼ੀਰਵਾਦ ਦਿਓ ਤਾਂ ਜੇ ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਦੁਨੀਆ ਦੇ ਸਾਹਮਣੇ, ਇਹ ਜਿਹੜੀ ਵੀਡੀਓ ਹੈ ਨਾ ਤੁਹਾਡੀ, ਅਸੀਂ ਤੁਹਾਡੀ ਵੀਡੀਓ ਬਣਾ ਰਹੇ ਹਾਂ, ਹੈ ਨਾ, ਤੁਹਾਨੂੰ ਪੁੱਛ ਕੇ ਬਣਾਈ ਹੈ, ਇਹ ਵੀਡੀਓ ਤੁਹਾਡੀ ਦੁਨੀਆ ਦੇਖੇਗੀ।
ਬੜੇ ਬੜੇ ਹਾਂ, ਅੱਛਾ, ਹਾਂ, ਚਲੋ ਸ਼ੁਕਰ ਹੈ ਮਾਲਕ।
ਕੀ ਨਾਮ ਕੀ ਸੀ?
ਨਾਮ ਬਨਾਰਸੀ ਲਾਲ।
ਬਨਾਰਸੀ ਦਾ। ਹੁਣ ਬਨਾਰਸੀ ਜੀ, ਤੁਸੀਂ ਸਾਰੀ ਦੁਨੀਆ ਤੁਹਾਨੂੰ ਦੇਖੇਗੀ ਔਰ ਇਸ ਚਕਰੋਈ ਪਿੰਡ ਦਾ ਨਾਮ ਵੀ ਸਾਰਿਆਂ ਨੂੰ ਪਤਾ ਲੱਗੇਗਾ।
ਅੱਛਾ, ਹਾਂ,
ਤੇ ਤੁਸੀਂ ਦਿਓ ਸਾਨੂੰ ਆਸ਼ੀਰਵਾਦ, ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਦੁਨੀਆ ਦੇ ਸਾਹਮਣੇ ਲਿਆਂਦੇ ਰਹੀਏ।
ਮੈਂ ਅਸੀਂ ਕਹਿੰਦੇ ਹਾਂ ਜੀ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਤੁਹਾਡੇ ਤੇ ਦਇਆ ਕਰੇ, ਤੁਹਾਨੂੰ ਬੜੀ ਵੱਡੀ ਤੁਹਾਡੀ ਉਮਰ ਕਰੇ ਤੇ ਤੁਹਾਨੂੰ ਬੜੇ ਬੜੇ ਬਾਲ ਸ਼ਕਤੀ ਬਖਸ਼ੇ।
ਵਾਹ ਜੀ ਵਾਹ, ਬਹੁਤ ਬਹੁਤ। ਮਤਲਬ ਇਹ ਸਨ ਸਾਡੇ ਨਾਲ ਉਹ ਬਜ਼ੁਰਗ ਜਿਨ੍ਹਾਂ ਨੂੰ ਅਸੀਂ ਇੱਥੇ ਚਕਰੋਈ ਦੇ ਵਿੱਚ ਮਿਲਿਆ ਤੇ ਅੱਜ ਇੱਕ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਇਹਨਾਂ ਨੇ ਕਹਿ ਦਿੱਤੀਆਂ ਤੇ ਅੱਜ ਦੇ ਨੌਜਵਾਨਾਂ ਨੂੰ ਉਲਾਹਣਾ ਦਿੱਤਾ।
ਦੇਖੋ ਜੀ,
ਉਸ ਸਮੇਂ ਦੇ ਜਿਹੜੇ ਰਾਜੇ ਸੀ ਉਹਨਾਂ ਨੂੰ ਵੀ ਉਲਾਹਣਾ ਦੇ ਦਿੱਤਾ।
ਨਾ ਕਿਉਂ ਇਹਨੂੰ ਗਲਤ ਜੇ ਕੀਤੀ, ਕੋਈ ਗਲਤੀ ਕਰਦਾ, ਮਾਂ ਪਿਓ ਗਲਤੀ ਕਰੇ ਤੇ ਔਲਾਦ ਤੇ ਖੁਦ ਹੀ ਮਰਨਾ ਹੈ।
ਤੋ ਹੂੰ
ਮਤਲਬ ਤੁਹਾਡੇ ਜਾਂ ਸਾਡੇ ਬੱਚੇ, ਅਸੀਂ ਗਲਤੀ ਕਰਾਂਗੇ ਤੇ ਸਾਡੇ ਬੱਚੇ ਤਾਂ ਖੁਦ ਹੀ ਮਰ ਜਾਣਾ, ਕਿਉਂਕਿ ਉਹ ਵਿਚਾਰੇ ਕਾਹੇ ਜੋਗੇ ਨਹੀਂ, ਕਿਤੇ ਜਾਣ ਜੋਗੇ ਨਹੀਂ, ਆਉਣ ਜੋਗੇ ਨਹੀਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਤੋ ਦਰਸ਼ਕੋ, ਤੁਸੀਂ ਦੇਖਿਆ ਕਿਵੇਂ ਬਜ਼ੁਰਗ ਜਿਹੜੇ ਨੇ ਅੱਜ ਵੀ ਤਰਾਨਵੇਂ ਸਾਲ ਦੀ ਉਮਰ ਦੇ ਵਿੱਚ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ ਨੇ।
ਤੇ।
ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸ਼ਖਸੀਅਤ ਜੋ ਅਸੀਂ ਸੁੱਚੀ ਸੱਚੀ ਸ਼ਖਸੀਅਤ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਤੁਹਾਨੂੰ ਪਸੰਦ ਆਈ ਹੋਏਗੀ। ਤੇ ਹੋਰ ਵੀ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਤੁਹਾਡੇ ਕੋਲ ਲੈ ਕੇ ਆਉਂਦੇ ਰਹਾਂਗੇ, ਤੁਹਾਡੇ ਰੂਬਰੂ ਕਰਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।